ਜਾਣੋ ਕੀ ਹੈ ਅਸਲ ਅਮੀਰੀ। ਵਾਇਰਲ ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਵੋਗੇ ਇਮੋਸ਼ਨਲ। ਜਾਣੋ ਕੀ ਹੈ ਜ਼ਿੰਦਗੀ ਦੀ ਅਸਲ ਦੌਲਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਅਸਲ ਦੌਲਤ ਕੀ ਹੈ? ਇਹ ਸਵਾਲ ਦਾ ਜਵਾਬ ਦਿੰਦੇ ਹੋਏ ਜ਼ਿਆਦਾਤਰ ਲੋਕ ਆਲੀਸ਼ਾਨ ਘਰ, ਕੋਠੀ, ਬੰਗਲਾ, ਪੈਸਾ ਅਤੇ ਮਹਿੰਗੀਆਂ ਕਾਰਾਂ ਬਾਰੇ ਸੋਚਦੇ ਨੇ ਅਤੇ ਉਹਨਾਂ ਚੀਜ਼ਾਂ ਦਾ ਹੀ ਨਾਮ ਲੈਂਦੇ ਨੇ, ਪਰ ਸੱਚਾਈ ਇਹ ਨਹੀਂ। ਅਮੀਰ ਬਣਨ ਦੇ ਲਈ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਪੈਂਦੀ ਜਦੋਂ ਤੁਹਾਡੇ ਕੋਲ ਅਜਿਹੇ ਮਾਪੇ ਹੋਣ। ਅਸਲ ਦੌਲਤ ਤੁਹਾਡੀ ਜ਼ਿੰਦਗੀ ਦੀ ਪਰਿਵਾਰ ਹੁੰਦਾ ਹੈ। ਜੇਕਰ ਤੁਹਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਤਾਂ ਇਹ ਵੀਡੀਓ ਧਿਆਨ ਨਾਲ ਦੇਖੋ ਜੋ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਟ੍ਰੇਨ ਦੇ ਵਿੱਚ ਪਿਓ ਆਪਣੀ ਧੀ ਦੀ ਗੁੱਤ ਕਰ ਰਿਹਾ ਹੁੰਦਾ ਅਤੇ ਧੀ ਮੁਸਕਰਾਹਟ ਦੇ ਨਾਲ ਆਪਣੇ ਪਿਓ ਵੱਲ ਦੇਖਦੀ ਹੈ ਅਤੇ ਉਸਦੀ ਪਤਨੀ ਜਿਹੜੀ ਹੈ ਆਪਣੇ ਪਤੀ ਦੀ ਗੋਦੀ ਦੇ ਵਿੱਚ ਸੁੱਤੀ ਪਈ ਹੁੰਦੀ ਹੈ ਅਤੇ ਪਿਓ ਜਿਹੜਾ ਹੈ ਆਪਣੀ ਧੀ ਦੀ ਗੁੱਤ ਕਰਦਾ ਨਜ਼ਰ ਆ ਰਿਹਾ। ਇਸ ਚੀਜ਼ ਨੂੰ ਕਹਿੰਦੇ ਨੇ ਅਸਲ ਦੌਲਤ। ਪੈਸਾ, ਮਹਿੰਗੀਆਂ ਗੱਡੀਆਂ, ਆਲੀਸ਼ਾਨ ਘਰ, ਇਹਨਾਂ ਨੂੰ ਦੌਲਤ ਨਹੀਂ ਕਹਿੰਦੇ। ਜੇ ਲੋਕ ਦੌਲਤ ਦੇ ਚਸ਼ਮੇ ਨਾਲ ਇਸ ਵੀਡੀਓ ਨੂੰ ਦੇਖਣ ਤਾਂ ਲੋਕ ਇਸ ਨੂੰ ਗਰੀਬੀ ਆਖਣਗੇ, ਇਸ ਨੂੰ ਅਮੀਰੀ ਨਹੀਂ ਆਖਣਗੇ। ਪਰ ਇਸ ਵੀਡੀਓ ਦੇ ਵਿੱਚ ਅਮੀਰੀ ਸਾਫ਼ ਦਿਖਾਈ ਦੇ ਰਹੀ ਹੈ। ਧੀ ਦੀ ਮੁਸਕਰਾਹਟ, ਪਿਓ ਦੀ ਸਮਾਈਲ ਅਤੇ ਪਤਨੀ ਦਾ ਆਰਾਮ। ਅੱਜ ਕੱਲ੍ਹ ਲੋਕਾਂ ਦੇ ਵਿੱਚ ਕਲੇਸ਼ ਇੰਨਾ ਜ਼ਿਆਦਾ ਵੱਧ ਗਿਆ ਕਿ ਉਹਨਾਂ ਨੂੰ ਪੈਸੇ ਤੋਂ ਵਿਹਲ ਨਹੀਂ। ਮਹਿੰਗੇ ਘਰ, ਮਹਿੰਗੀਆਂ ਗੱਡੀਆਂ ਖਰੀਦਣ ਤੋਂ ਇਲਾਵਾ ਉਹਨਾਂ ਨੂੰ ਕਿਸੇ ਹੋਰ ਚੀਜ਼ ਨਾਲ ਪਿਆਰ ਹੀ ਨਹੀਂ। ਬਸ ਅੱਜ ਕੱਲ੍ਹ ਦਾ ਮੇਨ ਮਕਸਦ ਪੈਸਾ। ਤੁਸੀਂ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਅਸਲ ਜ਼ਿੰਦਗੀ ਦਾ ਪਿਆਰ ਪੈਸਾ ਹੀ ਹੈ ਜਾਂ ਪਰਿਵਾਰ। ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਪਰਿਵਾਰਾਂ ਵਿੱਚ ਪਿਆਰ ਖਤਮ ਹੋ ਗਿਆ। ਅੱਜ ਕੱਲ੍ਹ ਲੋਕਾਂ ਕੋਲ ਆਪਣੇ ਪਰਿਵਾਰ ਕੋਲ ਬੈਠਣ ਦਾ ਸਮਾਂ ਹੀ ਨਹੀਂ। ਮੋਬਾਈਲਾਂ ਦੇ ਵਿੱਚ ਇੰਨਾ ਘੁਸ ਗਏ ਨੇ ਕਿ ਰੀਲਾਂ ਦੇਖਣ ਤੋਂ ਉਹਨਾਂ ਨੂੰ ਵਿਹਲ ਹੀ ਨਹੀਂ ਮਿਲਦੀ। ਪਰਿਵਾਰ ਨਾਲ ਗੱਲਾਂ ਨਹੀਂ ਕਰਦੇ, ਪਰਿਵਾਰ ਕੋਲ ਬਹਿੰਦੇ ਨਹੀਂ, ਪਰਿਵਾਰ ਨਾਲ ਦੁੱਖ ਸੁੱਖ ਸਾਂਝਾ ਨਹੀਂ ਕਰਦੇ। ਬਸ ਇੱਕੇ ਚੀਜ਼ ਚਾਹੀਦੀ ਹੈ, ਫੋਨ, ਫੋਨ, ਫੋਨ। ਅੱਜ ਕੱਲ੍ਹ ਇਹ ਵੀ ਸਾਹਮਣੇ ਆ ਰਿਹਾ ਕਿ ਪਰਿਵਾਰ ਨਾਲ ਬੈਠ ਕੇ ਖਾਣਾ ਵੀ ਨਹੀਂ ਖਾਂਦੇ, ਆਪਣੇ ਰੂਮਾਂ 'ਚ ਜਾ ਜਾ ਕੇ ਅਲੱਗ-ਅਲੱਗ ਬੈਠ ਕੇ ਖਾਣਾ ਖਾਂਦੇ ਨੇ। ਪਰ ਪਹਿਲੇ ਸਮੇਂ 'ਚ ਦੇਖਣ ਨੂੰ ਮਿਲਦਾ ਸੀ ਕਿ ਲੋਕ ਇਕੱਠੇ ਖਾਣਾ ਖਾਂਦੇ ਸੀ, ਇਕੱਠੇ ਬੈਠਦੇ ਸੀ, ਦੁੱਖ ਸੁੱਖ ਸਾਂਝਾ ਕਰਦੇ ਸੀ। ਪਰ ਅੱਜ ਦੇ ਕਲਯੁਗੀ ਸਮੇਂ 'ਚ ਅਜਿਹਾ ਕੁਝ ਰਿਹਾ ਹੀ ਨਹੀਂ। ਪਰ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਵੀ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਜ਼ਿੰਦਗੀ 'ਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰਿਵਾਰ ਵੀ ਬਹੁਤ ਵੱਡੀ ਚੀਜ਼ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ ਕਿ ਇਹ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੈ ਜੋ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ। ਜਾਣੋ ਕੀ ਹੈ ਅਸਲ ਅਮੀਰੀ।
ਵਾਇਰਲ ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਵੋਗੇ ਇਮੋਸ਼ਨਲ। ਜਾਣੋ ਕੀ ਹੈ ਜ਼ਿੰਦਗੀ ਦੀ ਅਸਲ ਦੌਲਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media, ਮੈਂ ਆਸ਼ੂਦੀਪ ਕੌਰ। ਅਸਲ ਦੌਲਤ ਕੀ ਹੈ? ਇਹ ਸਵਾਲ ਦਾ ਜਵਾਬ ਦਿੰਦੇ ਹੋਏ ਜ਼ਿਆਦਾਤਰ ਲੋਕ ਆਲੀਸ਼ਾਨ ਘਰ, ਕੋਠੀ, ਬੰਗਲਾ, ਪੈਸਾ ਅਤੇ ਮਹਿੰਗੀਆਂ ਕਾਰਾਂ ਬਾਰੇ ਸੋਚਦੇ ਨੇ ਅਤੇ ਉਹਨਾਂ ਚੀਜ਼ਾਂ ਦਾ ਹੀ ਨਾਮ ਲੈਂਦੇ ਨੇ, ਪਰ ਸੱਚਾਈ ਇਹ ਨਹੀਂ। ਅਮੀਰ ਬਣਨ ਦੇ ਲਈ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਪੈਂਦੀ ਜਦੋਂ ਤੁਹਾਡੇ ਕੋਲ ਅਜਿਹੇ ਮਾਪੇ ਹੋਣ। ਅਸਲ ਦੌਲਤ ਤੁਹਾਡੀ ਜ਼ਿੰਦਗੀ ਦੀ ਪਰਿਵਾਰ ਹੁੰਦਾ ਹੈ। ਜੇਕਰ ਤੁਹਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਤਾਂ ਇਹ ਵੀਡੀਓ ਧਿਆਨ ਨਾਲ ਦੇਖੋ ਜੋ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਟ੍ਰੇਨ ਦੇ ਵਿੱਚ ਪਿਓ ਆਪਣੀ ਧੀ ਦੀ ਗੁੱਤ ਕਰ ਰਿਹਾ ਹੁੰਦਾ ਅਤੇ ਧੀ ਮੁਸਕਰਾਹਟ ਦੇ ਨਾਲ ਆਪਣੇ ਪਿਓ ਵੱਲ ਦੇਖਦੀ ਹੈ ਅਤੇ ਉਸਦੀ ਪਤਨੀ ਜਿਹੜੀ ਹੈ ਆਪਣੇ ਪਤੀ ਦੀ ਗੋਦੀ ਦੇ ਵਿੱਚ ਸੁੱਤੀ ਪਈ ਹੁੰਦੀ ਹੈ ਅਤੇ ਪਿਓ ਜਿਹੜਾ ਹੈ ਆਪਣੀ ਧੀ ਦੀ ਗੁੱਤ ਕਰਦਾ ਨਜ਼ਰ ਆ ਰਿਹਾ। ਇਸ ਚੀਜ਼ ਨੂੰ ਕਹਿੰਦੇ ਨੇ ਅਸਲ ਦੌਲਤ। ਪੈਸਾ, ਮਹਿੰਗੀਆਂ ਗੱਡੀਆਂ, ਆਲੀਸ਼ਾਨ ਘਰ, ਇਹਨਾਂ ਨੂੰ ਦੌਲਤ ਨਹੀਂ ਕਹਿੰਦੇ। ਜੇ ਲੋਕ ਦੌਲਤ ਦੇ ਚਸ਼ਮੇ ਨਾਲ ਇਸ ਵੀਡੀਓ ਨੂੰ ਦੇਖਣ ਤਾਂ ਲੋਕ ਇਸ ਨੂੰ ਗਰੀਬੀ ਆਖਣਗੇ, ਇਸ ਨੂੰ ਅਮੀਰੀ ਨਹੀਂ ਆਖਣਗੇ। ਪਰ ਇਸ ਵੀਡੀਓ ਦੇ ਵਿੱਚ ਅਮੀਰੀ ਸਾਫ਼ ਦਿਖਾਈ ਦੇ ਰਹੀ ਹੈ। ਧੀ ਦੀ ਮੁਸਕਰਾਹਟ, ਪਿਓ ਦੀ ਸਮਾਈਲ ਅਤੇ ਪਤਨੀ ਦਾ ਆਰਾਮ। ਅੱਜ ਕੱਲ ਲੋਕਾਂ ਦੇ ਵਿੱਚ ਕਲੇਸ਼ ਇੰਨਾ ਜ਼ਿਆਦਾ ਵੱਧ ਗਿਆ ਕਿ ਉਹਨਾਂ ਨੂੰ ਪੈਸੇ ਤੋਂ ਵਿਹਲ ਨਹੀਂ। ਮਹਿੰਗੇ ਘਰ, ਮਹਿੰਗੀਆਂ ਗੱਡੀਆਂ ਖਰੀਦਣ ਤੋਂ ਇਲਾਵਾ ਉਹਨਾਂ ਨੂੰ ਕਿਸੇ ਹੋਰ ਚੀਜ਼ ਨਾਲ ਪਿਆਰ ਹੀ ਨਹੀਂ। ਬਸ ਅੱਜ ਕੱਲ ਦਾ ਮੇਨ ਮਕਸਦ ਪੈਸਾ। ਤੁਸੀਂ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਅਸਲ ਜ਼ਿੰਦਗੀ ਦਾ ਪਿਆਰ ਪੈਸਾ ਹੀ ਹੈ ਜਾਂ ਪਰਿਵਾਰ। ਅੱਜ ਕੱਲ ਦੇ ਰਿਸ਼ਤਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਪਰਿਵਾਰਾਂ ਵਿੱਚ ਪਿਆਰ ਖਤਮ ਹੋ ਗਿਆ। ਅੱਜ ਕੱਲ ਲੋਕਾਂ ਕੋਲ ਆਪਣੇ ਪਰਿਵਾਰ ਕੋਲ ਬੈਠਣ ਦਾ ਸਮਾਂ ਹੀ ਨਹੀਂ। ਮੋਬਾਈਲਾਂ ਦੇ ਵਿੱਚ ਇੰਨਾ ਘੁਸ ਗਏ ਨੇ ਕਿ ਰੀਲਾਂ ਦੇਖਣ ਤੋਂ ਉਹਨਾਂ ਨੂੰ ਵਿਹਲ ਹੀ ਨਹੀਂ ਮਿਲਦੀ। ਪਰਿਵਾਰ ਨਾਲ ਗੱਲਾਂ ਨਹੀਂ ਕਰਦੇ, ਪਰਿਵਾਰ ਕੋਲ ਬਹਿੰਦੇ ਨਹੀਂ, ਪਰਿਵਾਰ ਨਾਲ ਦੁੱਖ ਸੁੱਖ ਸਾਂਝਾ ਨਹੀਂ ਕਰਦੇ। ਬਸ ਇੱਕੇ ਚੀਜ਼ ਚਾਹੀਦੀ ਹੈ, ਫੋਨ, ਫੋਨ, ਫੋਨ। ਅੱਜ ਕੱਲ ਇਹ ਵੀ ਸਾਹਮਣੇ ਆ ਰਿਹਾ ਕਿ ਪਰਿਵਾਰ ਨਾਲ ਬੈਠ ਕੇ ਖਾਣਾ ਵੀ ਨਹੀਂ ਖਾਂਦੇ, ਆਪਣੇ ਰੂਮਾਂ 'ਚ ਜਾ ਜਾ ਕੇ ਅਲੱਗ-ਅਲੱਗ ਬੈਠ ਕੇ ਖਾਣਾ ਖਾਂਦੇ ਨੇ। ਪਰ ਪਹਿਲੇ ਸਮੇਂ 'ਚ ਦੇਖਣ ਨੂੰ ਮਿਲਦਾ ਸੀ ਕਿ ਲੋਕ ਇਕੱਠੇ ਖਾਣਾ ਖਾਂਦੇ ਸੀ, ਇਕੱਠੇ ਬੈਠਦੇ ਸੀ, ਦੁੱਖ ਸੁੱਖ ਸਾਂਝਾ ਕਰਦੇ ਸੀ। ਪਰ ਅੱਜ ਦੇ ਕਲਯੁਗੀ ਸਮੇਂ 'ਚ ਅਜਿਹਾ ਕੁਝ ਰਿਹਾ ਹੀ ਨਹੀਂ। ਪਰ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਵੀ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਜ਼ਿੰਦਗੀ 'ਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰਿਵਾਰ ਵੀ ਬਹੁਤ ਵੱਡੀ ਚੀਜ਼ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ ਕਿ ਇਹ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੈ ਜੋ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ।